ਤੇ ਤੁਹਾਡਾ ਸਭ ਦਾ ਬਹੁਤ ਬਹੁਤ ਸਵਾਗਤ ਹੈ। ਅੱਜ ਆਪਾਂ ਘਰ ਦੇ ਵਿੱਚ ਬਣਾਵਾਂਗੇ ਮਾਰਕੀਟ ਵਾਲਾ ਚਟਪਟਾ ਨਮਕੀਨ। ਜਦੋਂ ਵੀ ਕਦੇ ਤੁਹਾਡਾ ਮਨ ਕਰੇ ਤਾਂ ਤੁਸੀਂ ਇਸ ਨਮਕੀਨ ਨੂੰ ਬਣਾ ਕੇ ਰੱਖ ਲਿਓ, ਲੰਬੇ ਟਾਈਮ ਤੱਕ ਇਹ ਖਰਾਬ ਨਹੀਂ ਹੋਏਗਾ। ਸਾਰੀਆਂ ਚੀਜ਼ਾਂ ਅਸੀਂ ਘਰ ਦੇ ਵਿੱਚ ਹੀ ਬਣਾਵਾਂਗੇ। ਇਹਨੂੰ ਬਣਾਉਣ ਦੇ ਲਈ ਸਭ ਤੋਂ ਪਹਿਲੀ ਚੀਜ਼ ਜਿਹੜੀ ਸਾਨੂੰ ਚਾਹੀਦੀ ਹੈ, ਉਹ ਹੈ ਜੀ ਬੇਸਨ। ਇੱਥੇ ਮੈਂ 2 ਕੌਲੀਆਂ ਦੇ ਕਰੀਬ ਬੇਸਨ ਲੈ ਰਹੀ ਹਾਂ ਤੇ ਇਹਨੂੰ ਅਸੀਂ ਛਾਣ ਕੇ ਯੂਜ਼ ਕਰਾਂਗੇ। ਫਿਰ ਇਹ 'ਚ ਮੈਂ ਕੁਝ ਮਸਾਲੇ ਐਡ ਕੀਤੇ ਆ, ਜਿਵੇਂ ਕਿ ਹਲਦੀ ਪਾਊਡਰ, ਲਾਲ ਮਿਰਚ ਪਾਊਡਰ, ਲੂਣ ਪਾਇਆ, ਥੋੜ੍ਹੀ ਜਿਹੀ ਹਿੰਗ ਪਾਈ ਹੈ ਤੇ ਹੱਥ ਦੇ ਨਾਲ ਕ੍ਰਸ਼ ਕਰਕੇ ਅਸੀਂ ਇਸ ਦੇ ਵਿੱਚ ਅਜਵਾਇਨ ਪਾ ਦਿਆਂਗੇ। ਅਜਵਾਇਨ ਤੇ ਹਿੰਗ ਦੇ ਨਾਲ ਨਮਕੀਨ ਬੇਸਣ ਵਾਲੀਆਂ ਪਕੌੜੀਆਂ ਜਿਹੜੀਆਂ ਹੈ ਨਾ, ਉਹ ਬਹੁਤ ਹੀ ਹਾਜ਼ਮੇਦਾਰ ਬਣ ਕੇ ਤਿਆਰ ਹੋਣਗੀਆਂ। ਤੇ ਫਿਰ ਮੈਂ ਇਹਦੇ ਵਿੱਚ 3 ਤੋਂ 4 ਚਮਚ ਦੇ ਕਰੀਬ ਦੇਸੀ ਘਿਓ ਪਾ ਰਹੀ ਹਾਂ। ਬਿਲਕੁਲ ਬਾਜ਼ਾਰ ਵਰਗੀਆਂ ਕਰੰਚੀ ਬਣ ਕੇ ਤਿਆਰ ਹੋਣਗੀਆਂ। ਦੇਸੀ ਘਿਓ ਦੀ ਜਗ੍ਹਾ ਤੇ ਤੁਸੀਂ ਕਿਸੇ ਤੇਲ ਦੀ ਵਰਤੋਂ ਵੀ ਕਰ ਸਕਦੇ ਹੋ। ਉਸ ਦੇ ਬਾਅਦ ਅਸੀਂ ਇਹਦੇ 'ਚ ਪਾਣੀ ਐਡ ਕਰਦੇ ਹੋਏ ਨਾ ਬੇਸਨ ਨੂੰ ਗੁੰਨ ਲੈਣਾ ਵਾ ਤੇ ਇਹਦਾ ਬਿਲਕੁਲ ਨਰਮ ਮੁਲਾਇਮ ਬੇਸਨ ਜਿਹੜਾ ਹੈ ਉਹ ਗੁੰਨ ਕੇ ਤਿਆਰ ਕਰਨਾ ਵਾ। ਜਿਵੇਂ ਅਸੀਂ ਰੋਟੀ ਬਣਾਉਣ ਦੇ ਲਈ ਵਧੀਆ ਜਿਹਾ ਆਟਾ ਗੁੰਨਦੇ ਆ ਨਾ, ਸੌਫਟ ਜਿਹਾ, ਬਿਲਕੁਲ ਉਸੇ ਤਰੀਕੇ ਦੇ ਨਾਲ ਇਹਨੂੰ ਗੁੰਨ ਕੇ ਤੇ ਇਹਨੂੰ ਅਸੀਂ ਰੈਸਟ ਤੇ ਰੱਖ ਦਿਆਂਗੇ। ਇੱਥੇ ਮੈਂ ਅੱਧੀ ਕੌਲੀ ਦੇ ਕਰੀਬ ਬੇਸਨ ਹੋਰ ਲਿਆ ਤੇ ਇੱਥੇ ਅਸੀਂ ਇਹਨੂੰ ਬੂੰਦੀ ਬਣਾਉਣ ਲਈ ਵਰਤਾਂਗੇ। ਇਹਦੇ ਵਿੱਚ ਵੀ ਲੂਣ, ਮਿਰਚ ਤੇ ਹਲਦੀ ਪਾਊਡਰ ਐਡ ਕਰਕੇ ਤੇ ਪਾਣੀ ਐਡ ਕਰਕੇ ਇਹਦਾ ਇੱਕ ਘੋਲ ਬਣਾ ਕੇ ਰੱਖ ਦਿਆਂਗੇ ਤਾਂ ਕਿ ਬੇਸਨ ਚੰਗੀ ਤਰ੍ਹਾਂ ਫੁੱਲ ਜਾਵੇ, ਸੈੱਟ ਹੋ ਜਾਵੇ। ਇਸ ਮਸ਼ੀਨ ਦੇ ਨਾਲ ਮੈਂ ਨਮਕੀਨ ਪਕੌੜੀਆਂ ਬਣਾ ਰਹੀ ਹਾਂ ਜੀ। ਜੋ ਵੀ ਮਸ਼ੀਨ ਤੁਹਾਡੇ ਕੋਲੇ ਹੋਵੇ, ਉਹ ਤੁਸੀਂ ਯੂਜ਼ ਕਰ ਲਿਓ। ਤੇ ਉਸ ਦੇ ਬਾਅਦ ਇਹਨੂੰ ਨਾ ਪਹਿਲਾਂ ਅੰਦਰ ਤੋਂ ਤੇਲ ਦੇ ਨਾਲ ਜਾਂ ਘਿਓ ਦੇ ਨਾਲ ਗਰੀਸ ਕਰ ਲੈਣਾ। ਹੱਥਾਂ ਦੇ ਉੱਪਰ ਤੁਸੀਂ ਇਸ ਤਰੀਕੇ ਦੇ ਨਾਲ ਤੇਲ ਜਾਂ ਘਿਓ ਲਗਾ ਕੇ ਤੇ ਬੇਸਨ ਦੇ ਦੋ ਹਿੱਸੇ ਕਰ ਦੇਣੇ ਆ। ਦੋ ਹਿੱਸੇ ਮੈਂ ਇਸ ਕਰਕੇ ਕਰ ਰਹੀ ਹਾਂ ਕਿਉਂਕਿ ਇੱਕ ਦੀਆਂ ਮੈਂ ਥੋੜ੍ਹੀਆਂ ਜਿਹੀਆਂ ਮੋਟੀਆਂ ਵਾਲੀਆਂ ਪਕੌੜੀਆਂ ਬਣਾਵਾਂਗੀ ਤੇ ਇੱਕ ਦੀਆਂ ਬਰੀਕ ਵਾਲੀਆਂ। ਜਿਸ ਸਾਈਜ਼ ਦਾ ਤੁਹਾਨੂੰ ਚਾਹੀਦੀ ਹੈ ਨਮਕੀਨ, ਉਸ ਸਾਈਜ਼ ਦਾ ਤੁਸੀਂ ਇਹਦੇ ਜਿਹੜੀਆਂ ਇਹਦੀਆਂ ਜਾਲੀ ਆ ਉਹ ਲਗਾ ਸਕਦੇ ਹੋ ਮੂਹਰੇ। ਤੇ ਫਿਰ ਇਹਨੂੰ ਉੱਪਰੋਂ ਆਪਾਂ ਬੰਦ ਕਰ ਦਿਆਂਗੇ। ਜਦੋਂ ਸਾਡਾ ਤੇਲ ਪੂਰਾ ਗਰਮ ਹੋ ਗਿਆ ਤਾਂ ਉਦੋਂ ਅਸੀਂ ਇਸ ਦੇ ਵਿੱਚ ਇਸ ਤਰੀਕੇ ਦੇ ਨਾਲ ਇਹ ਸਾਰੀਆਂ ਜਿਹੜੀਆਂ ਪਕੌੜੀਆਂ ਏ ਉਹ ਬਣਾ ਲਵਾਂਗੇ। ਤੇ ਜਿੰਨਾ ਪੋਰਸ਼ਨ ਤੁਹਾਨੂੰ ਚਾਹੀਦਾ ਹੋਇਆ, ਓਨਾ ਤੁਸੀਂ ਐਡ ਕਰ ਦਿਓ। ਉਸ ਦੇ ਬਾਅਦ ਜਦੋਂ ਇਹਦੇ 'ਚੋਂ ਬਿਲਕੁਲ ਬਬਲਸ ਆਉਣੇ ਸ਼ਾਂਤ ਹੋ ਗਏ ਤਾਂ ਇਹਦੀ ਸਾਈਡ ਜਿਹੜੀ ਆ ਉਹ ਚੇਂਜ ਕਰ ਦਿਓ। ਇੱਥੇ ਗੈਸ ਦੀ ਫਲੇਮ ਨੂੰ ਤੁਸੀਂ ਮੀਡੀਅਮ ਰੱਖਿਓ ਤਾਂ ਕਿ ਤੇਲ ਤੁਹਾਡਾ ਬਿਲਕੁਲ ਵੀ ਠੰਡਾ ਨਾ ਹੋਵੇ। ਤੇ ਜਦੋਂ ਇਸ ਦੂਸਰੀ ਸਾਈਡ ਤੋਂ ਵੀ ਬਬਲਸ ਆਉਣੇ ਸ਼ਾਂਤ ਹੋ ਗਏ ਤਾਂ ਆਪਾਂ ਇਹਨੂੰ ਇਸ ਤਰ੍ਹਾਂ ਕਿਸੇ ਸਟੇਨਰ ਦੇ ਵਿੱਚ ਕੱਢ ਲਾਂਗੇ ਜਾਂ ਟਿਸ਼ੂ ਪੇਪਰ ਤੇ ਕੱਢ ਲਿਓ। ਤੇ ਨਾਲ ਹੀ ਮੈਂ ਇੱਥੇ ਥੋੜ੍ਹੀਆਂ ਜਿਹੀਆਂ ਮੋਟੀਆਂ ਵਾਲੀਆਂ ਜਿਹੜੀਆਂ ਪਕੌੜੀਆਂ ਏ ਉਹ ਵੀ ਬਣਾ ਰਹੀ ਹਾਂ ਤੇ ਇਹ ਵੈਸੇ ਹੀ ਖਾਣ ਵਾਸਤੇ ਬਣਾ ਰਹੀ ਹਾਂ। ਉਸ ਦੇ ਬਾਅਦ ਇੱਕ ਕੌਲੀ ਦੇ ਕਰੀਬ ਮੈਂ ਇਹ ਛੋਲਿਆਂ ਦੀ ਦਾਲ ਲਈ ਸੀ ਤੇ ਇਹਨੂੰ 4 ਤੋਂ 5 ਘੰਟੇ ਪਹਿਲਾਂ ਤੁਸੀਂ ਪਾਣੀ 'ਚ ਭਿਉਂ ਦੇਣਾ ਵਾ। ਜਦ ਤੁਸੀਂ ਇਸ ਦਾਲ ਨੂੰ ਭਿਉਣਾ, ਇਹਦੇ 'ਚ ਥੋੜ੍ਹਾ ਜਿਹਾ ਮਿੱਠਾ ਸੋਡਾ ਐਡ ਕਰ ਦਿਓ ਤਾਂ ਕਿ ਸਾਡਾ ਨਮਕੀਨ ਵਧੀਆ ਬਣ ਕੇ ਤਿਆਰ ਹੋਵੇ। ਫਿਰ ਇਹਨੂੰ ਚੰਗੀ ਤਰ੍ਹਾਂ ਸਾਫ਼ ਕਰ ਲੈਣਾ ਧੋ ਕੇ ਤੇ ਇਹਨੂੰ ਥੋੜ੍ਹਾ ਸੁਕਾ ਲੈਣਾ। ਚਾਹੋ ਤਾਂ ਤੁਸੀਂ 10 ਮਿੰਟ ਇਹਨੂੰ ਪੱਖੇ ਥੱਲੇ ਸੁਕਾ ਲਿਓ।
ਤੇ ਇਸ ਨੂੰ ਵੀ ਅਸੀਂ ਫਰਾਈ ਕਰ ਲਾਂਗੇ ਵਧੀਆ ਜਿਹਾ। ਜਦੋਂ ਤੱਕ ਇਹ ਇਸ ਤਰੀਕੇ ਦੇ ਨਾਲ ਕਰੰਚੀ ਨਹੀਂ ਨਾ ਹੋ ਜਾਂਦੀ, ਉਦੋਂ ਤੱਕ ਫਰਾਈ ਕਰ ਲਿਓ। ਚਾਹ ਭੁੰਨੀ ਦੇ ਨਾਲ ਇਹਨੂੰ ਕੱਢਣਾ ਆਸਾਨ ਹੈ, ਇਸ ਕਰਕੇ ਮੈਂ ਚਾਹ ਭੁੰਨੀ ਦੀ ਵਰਤੋਂ ਕੀਤੀ ਸੀਗੀ। ਤੇ ਉਸ ਦੇ ਬਾਅਦ ਨਾ ਅਸੀਂ ਬੂੰਦੀ ਬਣਾਵਾਂਗੇ। ਬੂੰਦੀ ਦੇ ਲਈ ਤੁਸੀਂ ਕਿਸੇ ਜਾਲੀ ਨੂੰ ਹਾਈਟ 'ਤੇ ਰੱਖ ਕੇ ਤੇ ਉੱਪਰੋਂ ਤੁਸੀਂ ਬੈਟਰ ਜਿਹੜਾ ਅਸੀਂ ਬੇਸਣ ਦਾ ਬਣਾ ਕੇ ਰੱਖਿਆ ਸੀ ਉਹ ਐਡ ਕਰਦੇ ਜਾਣਾ। ਬੂੰਦੀ ਥੱਲੇ ਆਪਣੇ ਆਪ ਜਿਹੜੀ ਆ ਉਹ ਬਣ ਕੇ ਤਿਆਰ ਹੋ ਜਾਂਦੀ ਆ। ਤੇ ਇਸ ਤਰੀਕੇ ਦੇ ਨਾਲ ਨਾ ਇਹਦੇ ਵਿੱਚੋਂ ਵੀ ਜਦੋਂ ਬਬਲਸ ਆਉਣੇ ਸ਼ਾਂਤ ਹੋ ਗਏ, ਸਮਝ ਲਓ ਇਹ ਫਰਾਈ ਹੋ ਗਈ ਆ। ਇਹਨੂੰ ਵੀ ਤੁਸੀਂ ਵਧੀਆ ਕਲਰ ਆਉਣ ਤੱਕ ਤੁਸੀਂ ਫਰਾਈ ਕਰਨਾ ਵਾ ਤੇ ਫਿਰ ਇਹਨੂੰ ਆਪਾਂ ਸਟੇਨਰ ਦੇ ਵਿੱਚ ਕੱਢ ਲਵਾਂਗੇ। ਤੇ ਇਸ ਗੱਲ ਦਾ ਧਿਆਨ ਰੱਖਣਾ ਹੈ ਕਿ ਤੁਸੀਂ ਇਹਦੇ ਵਿੱਚੋਂ ਕੋਈ ਵੀ ਨਮਕੀਨ ਐਡ ਨਹੀਂ ਕਰਨਾ ਚਾਹੁੰਦੇਗੇ, ਉਹਨੂੰ ਤੁਸੀਂ ਸਕਿੱਪ ਕਰ ਸਕਦੇ ਹੋ, ਇਕੱਲੀਆਂ ਪਕੌੜੀਆਂ ਵੀ ਬਣਾ ਸਕਦੇ ਹੋ। ਪਰ ਜਿਹੜਾ ਅਸੀਂ ਬਾਜ਼ਾਰ 'ਚੋਂ ਲੈ ਕੇ ਆਉਂਦੇ ਹਾਂ ਨਾ, ਉਹ 'ਚ ਬੂੰਦੀ ਐਡ ਹੁੰਦੀ ਹੈ, ਇਸ ਕਰਕੇ ਮੈਂ ਇਸ ਬੂੰਦੀ ਨੂੰ ਬਣਾ ਰਹੀ ਹਾਂ। ਤੇ ਇਹਨੂੰ ਅਸੀਂ ਕੱਢ ਲਿਆ। ਉਸ ਤੋਂ ਬਾਅਦ ਇੱਕ ਕੌਲੀ ਦੇ ਕਰੀਬ ਮੈਂ ਕੱਚੀ ਮੂੰਗਫਲੀ ਲਈ ਹੈ ਤੇ ਇਸ ਨੂੰ ਵੀ ਅਸੀਂ ਫਰਾਈ ਕਰ ਲਾਂਗੇ। ਸਾਰੀਆਂ ਚੀਜ਼ਾਂ ਮੈਂ ਇਸ ਕਰਕੇ ਫਰਾਈ ਕਰ ਰਹੀ ਹਾਂ ਕਿ ਇਹਦੇ ਨਾਲ ਕੀ ਹੁੰਦਾ ਕਿ ਨਮਕੀਨ ਜਿਹੜਾ ਹੈ ਉਹ ਲੰਬੇ ਟਾਈਮ ਤੱਕ ਖਰਾਬ ਨਹੀਂ ਹੁੰਦਾ। ਤੇ ਫਿਰ ਮੈਂ ਇਹਦੇ ਵਿੱਚ ਕੜ੍ਹੀ ਪੱਤਾ ਲਿਆ ਵਾ ਤੇ ਇਹਨੂੰ ਵੀ ਅਸੀਂ ਫਰਾਈ ਕਰ ਲਿਆ। ਬਸ ਕੜ੍ਹੀ ਪੱਤੇ ਦਾ ਧਿਆਨ ਰੱਖਣਾ ਕਿ ਜਦ ਤੁਸੀਂ ਇਹਨੂੰ ਤੇਲ ਦੇ ਵਿੱਚ ਐਡ ਕਰਦੇ ਹੋ ਤਾਂ ਇਹਦੇ ਬਹੁਤ ਸਾਰੇ ਛਿੱਟੇ ਪੈਂਦੇ ਆ। ਤੇ ਇੱਥੇ ਮੈਂ ਜੀ ਬਦਾਮ ਤੇ ਕਾਜੂ ਇਹਨਾਂ ਨੂੰ ਡਰਾਈ ਰੋਸਟ ਕਰ ਰਹੀ ਹਾਂ। ਤੁਸੀਂ ਚਾਹੋ ਤਾਂ ਇਹਨਾਂ ਨੂੰ ਵੀ ਫਰਾਈ ਕਰ ਸਕਦੇ ਹੋ ਦੇਸੀ ਘਿਓ ਦੇ ਵਿੱਚ। ਫਿਰ ਆਪਾਂ ਇਹਦੇ ਲਈ ਇੱਕ ਮਸਾਲਾ ਤਿਆਰ ਕਰਾਂਗੇ, ਜਿਹ 'ਚ ਭੁੰਨੇ ਹੋਏ ਜੀਰੇ ਦਾ ਪਾਊਡਰ, ਹਲਦੀ ਪਾਊਡਰ, ਕਸ਼ਮੀਰੀ ਲਾਲ ਮਿਰਚ ਪਾਊਡਰ, ਲੂਣ ਐਡ ਕੀਤਾ ਵਾ। ਥੋੜ੍ਹਾ ਜਿਹਾ ਮੈਂ ਇਹਦੇ 'ਚ ਨਾ ਧਨੀਆ ਪਾਊਡਰ ਪਾਇਆ ਵਾ। ਇਸ ਦੇ ਇਲਾਵਾ ਆਮਚੂਰ ਪਾਊਡਰ, ਚਾਟ ਮਸਾਲਾ ਤੇ ਕਾਲਾ ਲੂਣ ਤੇ ਖੰਡ ਐਡ ਕੀਤੀ ਆ। 2 ਚਮਚ ਦੇ ਕਰੀਬ ਮੈਂ ਇਹਦੇ 'ਚ ਖੰਡ ਪਾਈ ਆ। ਤਾਂ ਇਹਦੇ ਨਾਲ ਇਹ ਜਿਹੜਾ ਮਸਾਲਾ ਹੈ ਉਹ ਬਹੁਤ ਹੀ ਟੇਸਟੀ ਤੇ ਚਟਪਟਾ ਬਣ ਕੇ ਤਿਆਰ ਹੁੰਦਾ ਵਾ। ਸਾਰੀਆਂ ਚੀਜ਼ਾਂ ਨੂੰ ਅਸੀਂ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਤੁਸੀਂ ਮਸਾਲਾ ਜਿਹੜਾ ਇੱਕ ਵਾਰ ਬਣਾ ਲਿਓ ਤੇ ਉਸ ਦੇ ਬਾਅਦ ਥੋੜ੍ਹਾ ਥੋੜ੍ਹਾ ਕਰਕੇ ਐਡ ਕਰਾਂਗੇ। ਤੇ ਇਹ ਦੇਖ ਸਕਦੇ ਹੋ ਜੀ, ਪਕੌੜੀਆਂ ਦੀ ਤੁਸੀਂ ਆਵਾਜ਼ ਸੁਣ ਸਕਦੇ ਹੋ, ਕਿੰਨੀਆਂ ਕ੍ਰਿਸਪੀ ਕਰੰਚੀ ਬਣ ਕੇ ਤਿਆਰ ਹੋਈਆਂ ਵਾ। ਤੇ ਇਹਨਾਂ ਨੂੰ ਅਸੀਂ ਘਰ ਦੇ ਵਿੱਚ ਬਣਾਇਆ, ਕੋਈ ਵੀ ਮਾਰਕੀਟ ਵਾਲੀ ਚੀਜ਼ ਨਹੀਂ ਗੀ। ਸਾਰੀਆਂ ਚੀਜ਼ਾਂ ਅਸੀਂ ਇਸ ਤਰ੍ਹਾਂ ਇੱਕ ਨਾ ਪਰਾਤ ਦੇ ਵਿੱਚ ਐਡ ਕਰ ਲਾਂਗੇ। ਤੇ ਇਹ ਮੈਂ ਪਾਪੜ ਐਡ ਕਰ ਰਹੀ ਹਾਂ, ਜਿਹਦੀ ਵੀਡੀਓ ਮੈਂ ਤੁਹਾਡੇ ਨਾਲ ਆਪਣੇ ਚੈਨਲ ਤੇ ਸ਼ੇਅਰ ਕੀਤੀ ਹੈ। ਇਹ ਉਹੀ ਵਾਲੇ ਚੌਲਾਂ ਦੇ ਪਾਪੜ ਹੈਗੇ ਆ। ਇਹ ਅਸੀਂ ਇਹ ਵਾਲੇ ਪਾਪੜ ਇਹਦੇ 'ਚ ਪਹਿਲਾਂ ਫਰਾਈ ਕਰ ਲਏ, ਉਸ ਤੋਂ ਬਾਅਦ ਹੱਥ ਨਾਲ ਤੋੜ ਕੇ ਐਡ ਕਰ ਦਿਆਂਗੇ। ਇਸ ਤਰੀਕੇ ਦੇ ਨਾਲ ਸਾਨੂੰ ਕੋਈ ਵੀ ਚੀਜ਼ ਮਾਰਕੀਟ 'ਚੋਂ ਲਿਆਉਣ ਦੀ ਜ਼ਰੂਰਤ ਨਹੀਂ ਪਵੇਗੀ ਤੇ ਸਾਰੀਆਂ ਚੀਜ਼ਾਂ ਸਾਡੇ ਕੋਲ ਘਰ ਦੇ ਵਿੱਚ ਹੀ ਅਵੇਲੇਬਲ ਆ। ਤੇ ਉੱਪਰ ਦੀ ਅਸੀਂ ਜਿਹੜਾ ਬਣਾਇਆ ਹੋਇਆ ਮਸਾਲਾ ਸੀ ਉਹ ਐਡ ਕਰ ਦਿਆਂਗੇ। ਪਹਿਲਾਂ ਤੁਸੀਂ 2 ਚਮਚ ਹੀ ਐਡ ਕਰਿਓ, ਜੇ ਤੁਹਾਨੂੰ ਥੋੜ੍ਹਾ ਲੱਗੇ ਤਾਂ ਫਿਰ ਤੁਸੀਂ ਇਹਦੇ 'ਚ ਹੋਰ ਐਡ ਕਰਿਓ, ਕਿਉਂਕਿ ਜੇ ਤੁਸੀਂ ਪਹਿਲਾਂ ਹੀ ਮਸਾਲਾ ਜ਼ਿਆਦਾ ਐਡ ਕਰ ਲਿਆ ਤਾਂ ਫਿਰ ਉਹਨੂੰ ਘੱਟ ਕਰਨਾ ਔਖਾ ਹੋ ਜਾਏਗਾ। ਤੇ ਲਓ ਜੀ, ਸਾਰੀਆਂ ਚੀਜ਼ਾਂ ਨੂੰ ਅਸੀਂ ਮਸਾਲੇ ਦੇ ਨਾਲ ਮਿਕਸ ਕਰ ਲਾਂਗੇ। ਨਮਕੀਨ ਸਾਡਾ ਬਣ ਕੇ ਤਿਆਰ ਹੋ ਗਿਆ। ਘਰ ਦੇ ਵਿੱਚ ਹੀ ਬਹੁਤ ਆਸਾਨੀ ਦੇ ਨਾਲ ਤੇ ਕਿਸੇ ਵੀ ਵੀਡੀਓ ਦਾ ਤੁਹਾਨੂੰ ਲਿੰਕ ਚਾਹੀਦਾ ਹੈ, ਪਾਪੜ ਵਾਲੀ ਵੀਡੀਓ ਦਾ ਜਾਂ ਬੂੰਦੀ ਵਾਲੀ ਦਾ, ਤਾਂ ਤੁਸੀਂ ਮੈਨੂੰ ਕਮੈਂਟ ਸੈਕਸ਼ਨ 'ਚ ਜ਼ਰੂਰ ਦੱਸਿਓ, ਮੈਂ ਤੁਹਾਡੇ ਨਾਲ ਸ਼ੇਅਰ ਕਰ ਦਿਆਂਗੀ। ਤੇ ਇਹਨਾਂ ਨੂੰ ਤੁਸੀਂ ਡੱਬੇ 'ਚ ਪਾ ਕੇ ਸਟੋਰ ਕਰ ਲਓ, ਬਿਲਕੁਲ ਖਰਾਬ ਨਹੀਂ ਹੁੰਦਾ, ਬਹੁਤ ਹੀ ਟੇਸਟੀ ਬਣ ਕੇ ਤਿਆਰ ਹੁੰਦਾ। ਉਮੀਦ ਕਰਦੀ ਹਾਂ ਜੀ ਤੁਸੀਂ ਟਰਾਈ ਕਰੋਗੇ ਤੇ ਫੀਡਬੈਕ ਸ਼ੇਅਰ ਕਰਨਾ ਨਾ ਭੁੱਲਣਾ।